NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਦਰਿਆ ਸਤਲੁਜ ਦੀ ਹਾਜ਼ਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਕਰੀਬਨ ਸਵੇਰ ਤੋਂ ਜਲ ਪੱਧਰ ਵਧਿਆ ਹੈ। ਦਰਿਆ ਦੇ ਵਿੱਚ 50,000 ਕਿਊਸਕ ਪਾਣੀ ਛੱਡਿਆ ਗਿਆ। ਜੇਕਰ ਉਸ ਤੋਂ ਅੱਗੇ ਹਰੀਕੇ ਹੈੱਡ ਦੀ ਗੱਲ ਕਰੀਏ ਤਾਂ ਤਕਰੀਬਨ 2 ਲੱਖ ਕਿਊਸਕ ਪਾਣੀ ਛੱਡਿਆ ਗਿਆ ਹੈ, ਜਿੱਥੇ ਕਿ ਬਿਆਸ ਦਰਿਆ ਅਤੇ ਸਤਲੁਜ ਇਕੱਠੇ ਹੋ ਜਾਂਦੇ ਆ ਤੇ ਅੱਗੇ ਜਾ ਕੇ ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ ਵਿੱਚ ਕਾਫੀ ਜ਼ਿਆਦਾ ਦਰਿਆ ਨੇ ਤਬਾਹੀ ਮਚਾਈ ਹੈ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਸਾਂਝੇ ਕਰ ਰਿਹਾ ਕਿ ਹੁਣ ਹਾਲਾਤ ਇਹ ਬਣ ਚੁੱਕੇ ਆ, ਦਰਖਤਾਂ ਤੱਕ ਦਰਿਆ ਦੇ ਵਿੱਚ ਡਿੱਗਣੇ ਸ਼ੁਰੂ ਹੋ ਚੁੱਕੇ ਆ। ਤਾਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਸਪੈਦਾ ਦਰਿਆ ਦੇ ਵਿੱਚ ਡਿੱਗਿਆ ਹੋਇਆ। ਡਿੱਗਿਆ ਕਿਉਂ ਹੈ? ਕਿਉਂਕਿ ਇੱਥੇ ਇੱਕ ਨੋਚ ਸੀ ਜੋ ਬੀਤੇ ਦਿਨਾਂ ਦੇ ਵਿੱਚ ਦਰਿਆ ਦੇ ਵਿੱਚ ਹੜ੍ਹ ਗਈ ਸੀ, ਜਦੋਂ 23 ਦੇ ਵਿੱਚ ਪਾਣੀ ਆਇਆ ਸੀ। ਤਾਂ ਉਸ ਤੋਂ ਬਾਅਦ ਇਹ ਨੋਚ ਬੰਨੀ ਨਹੀਂ ਗਈ। ਤਾਂ ਅੱਗੇ ਹੋ ਕੇ ਤਸਵੀਰ ਥੋੜੀ ਦਿਖਾਉਂਦੇ ਆ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਸ ਤਰ੍ਹਾਂ, ਕਿਸ ਕਦਰ ਵੱਧ ਰਿਹਾ ਹੈ। ਉਫਾਨ ਤੇ ਦਰਿਆ ਸਤਲੁਜ ਹੈ। ਤਸਵੀਰਾਂ ਦੇ ਜ਼ਰੀਏ ਤੁਹਾਡੇ ਤੱਕ ਹਰ ਇੱਕ ਖਬਰ, ਹਰ ਇੱਕ ਅਪਡੇਟ ਪਹੁੰਚਾ ਰਹੇ ਹਾਂ। ਪ੍ਰਸ਼ਾਸਨ ਦੀਆਂ ਨਾਕਾਮੀਆਂ, ਵੱਡੀਆਂ ਜੋ ਖਾਮੀਆਂ ਨੇ, ਉਹ ਵੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪਰ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਇਸ ਥਾਂ ਤੇ ਕਿੰਨੇ ਵੀ ਝੋਨੇ ਦੀ ਫਸਲ ਸੀ, ਉਹ ਪਾਣੀ ਦੇ ਵਹਾਅ ਦੇ ਵਿੱਚ ਵਹਿ ਚੁੱਕੀ ਹੈ, ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤਾਂ ਦਰਖਤ ਡਿੱਗਣ ਸ਼ੁਰੂ ਹੋ ਚੁੱਕਿਆ ਹੈ। ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਖਤ ਦੀ ਜੜ੍ਹਾਂ ਤੱਕ ਨਿਕਲ ਗਈਆਂ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਔਰ ਕਈ ਥਾਵਾਂ ਤੇ ਦਰਿਆ ਨੇ ਖੋਰਾ ਜਾਣੀ ਕਿ ਢਾਹ ਵੀ ਲਾਈ ਹੋਈ ਹੈ ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਵੱਡੀਆਂ ਤਸਵੀਰਾਂ NNR news ਤੇ, ਪਹਿਲੀਆਂ ਤਸਵੀਰਾਂ ਸਵੇਰ ਤੋਂ ਲੈ ਕੇ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦੀ ਹੈ, ਕਿਉਂਕਿ ਪ੍ਰਸ਼ਾਸਨ ਦੀਆਂ ਵੱਡੀਆਂ ਨਾਕਾਮੀਆਂ ਇੱਥੇ ਨੇ। ਸਾਹਮਣੇ ਤੁਸੀਂ ਅੱਗੇ ਸਾਹਮਣੇ ਸਿੱਧੀ ਤਸਵੀਰ ਦਿਖਾਈਏ ਤੇ ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਤਾਂ ਇਹ ਪੂਰੀ ਲੰਮੀ ਨੋਚ ਸੀ ਜੋ ਕਿ ਦਰਿਆ ਦੇ ਪਾਣੀ ਦੇ ਵਿੱਚ ਵਹਿ ਗਈ ਸੀ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਨਾਕਾਮੀਆਂ ਕੀ ਨੇ, ਉਹ ਵੀ ਸਾਰੀਆਂ ਦਿਖਾਵਾਂਗੇ। ਉਸ ਤੋਂ ਪਹਿਲਾਂ ਮਾਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕਿੰਨਾ ਕੁ ਪਾਣੀ ਔਰ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਬਹੁਤ ਹੀ ਹੋ ਰਿਹਾ, ਪਾਣੀ ਬਹੁਤ ਹੀ ਹੈ।
ਜੇਕਰ ਝੋਨੇ ਦੀ ਫਸਲ ਦੀ ਗੱਲ ਕਰੀਏ ਤਾਂ ਪਾਣੀ ਦੇ ਵਿੱਚ ਡੁੱਬੀ ਹੋਈ ਹੈ।
ਡੁੱਬੀ ਹੋਈ ਹੈ।
ਪ੍ਰਸ਼ਾਸਨ ਦੇ ਹਾਲਾਤ ਕਿਸ ਤਰ੍ਹਾਂ ਦੇਖਦੇ ਹੋ? ਪ੍ਰਸ਼ਾਸਨ ਪਹੁੰਚਿਆ ਇੱਥੇ?
ਮਾੜੀ ਹਾਲਾਤ ਹੈ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇੱਥੇ?
ਕੋਈ ਨਹੀਂ ਪਹੁੰਚਿਆ।
ਅਜੇ ਤੱਕ ਕੋਈ ਪਟਵਾਰੀ, ਤਹਿਸੀਲਦਾਰ, ਐਸਡੀਐਮ ਕੋਈ ਤੁਸੀਂ ਦੇਖਿਆ ਇੱਥੇ?
ਹਾਂ, ਨਹੀਂ ਜੀ, ਕੋਈ ਪਹੁੰਚਿਆ ਨਹੀਂ।
ਮਾਤਾ ਜੀ, ਤੁਹਾਡੀ ਜ਼ਿੰਦਗੀ ਦਾ ਤਜਰਬਾ ਬਹੁਤ ਜ਼ਿਆਦਾ ਵੱਡਾ, ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਕਈ ਵਾਰ ਪਾਣੀ ਦੇਖਿਆ ਹੋਣਾ ਹੈ।
ਕਈ ਵਾਰੀ ਆਇਆ।
ਤਾਂ ਇਹ ਹਾਲਾਤ ਇਸੇ ਤਰ੍ਹਾਂ ਦੇ ਹੁੰਦੇ ਆ ਕਿ ਇਦੋਂ ਵੀ ਜ਼ਿਆਦਾ ਖਰਾਬ ਹੋ ਜਾਂਦੇ ਆ?
ਜ਼ਿਆਦੇ ਵੀ ਹੋ ਜਾਂਦੇ ਸੀ, ਇਸ ਤਰ੍ਹਾਂ ਵੀ ਹੁੰਦੇ ਸੀ, ਜ਼ਿਆਦੇ ਵੀ ਹੁੰਦੇ ਸੀ, ਬੰਦੇ ਵੀ ਲੁੱਟ ਜਾਂਦੇ ਸੀ।
ਤਾਂ ਤੁਸੀਂ ਬੰਦਿਆਂ ਦੀ ਰੁੜ ਜਾਣ ਦੀ ਗੱਲ ਕੀਤੀ ਹੈ। ਜੋ ਸਰਕਾਰ ਹੈ ਉਹ ਕਹਿੰਦੀ ਕਿ ਅਸੀਂ ਬੱਕਰੀਆਂ ਦਾ ਮੁਆਵਜ਼ਾ, ਬੱਤਖਾਂ ਦਾ ਮੁਆਵਜ਼ਾ ਜਾਣੀ ਕਿ ਸਾਰਾ ਦਿਆਂਗੇ।
ਤੇ ਕੁਛ ਮਿਲਿਆ ਤੁਹਾਨੂੰ?
ਕੋਈ ਦਿੱਤਾ ਨਹੀਂ, ਕੁਛ ਨਹੀਂ ਮਿਲਿਆ।
ਤੁਸੀਂ ਕਹਿੰਦੇ ਬੰਦਿਆਂ ਦਾ ਮੁਆਵਜ਼ਾ ਵੀ ਨਹੀਂ ਮਿਲਿਆ?
ਨਾ ਜੀ, ਕਿਸੇ ਦਾ ਨਹੀਂ ਮਿਲਿਆ ਮੁਆਵਜ਼ਾ।
ਬੰਦੇ ਰੁੜ ਜਾਂਦੇ ਆ ਦਰਿਆ ਦੇ ਵਿੱਚ।
ਹਾਂ, ਕੋਈ ਮੁਆਵਜ਼ਾ ਨਹੀਂ ਮਿਲਿਆ।
ਤਾਂ ਦੂਜੇ ਪਾਸੇ ਜੀ ਇਸ ਤਰ੍ਹਾਂ ਲਗਾਤਾਰ ਪਾਣੀ ਵੱਧਦਾ ਹੈ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਔਰ ਅੱਗੇ ਪਿੰਡ ਕਿੰਨੇ ਕੁ ਹੈ ਜਿਨ੍ਹਾਂ ਦਾ ਨੁਕਸਾਨ ਹੈ ਜੀ?
ਹਾਂ, ਬਥੇਰੇ ਪਿੰਡ ਹੈਗੇ ਨੇ ਨੁਕਸਾਨ ਜਿਨ੍ਹਾਂ ਦਾ ਹੋ ਰਿਹਾ ਹੈ,
ਇਸੇ ਤਰ੍ਹਾਂ ਪਾਣੀ ਹੁਣ ਜੇ ਗੱਲ ਕਰੀਏ ਤਾਂ ਪਾਣੀ ਵੱਧ ਰਿਹਾ ਹੈ।
ਵੱਧ ਰਿਹਾ ਹੈ।
ਤੇ ਜੇਕਰ ਅੱਗੇ ਦਰਿਆ ਦੇ ਜੋ ਖੋਰਾ ਲਾਇਆ, ਢਾਹ ਲੱਗੀ ਹੋਈ ਹੈ, ਕਿੰਨੇ ਕੁ ਏਕੜ ਹੈ ਜੋ ਦਰਿਆ ਦੇ ਵਿੱਚ ਜ਼ਮੀਨ ਵਹਿ ਚੁੱਕੀ ਹੈ?
ਬਹੁਤ ਵਾਧੂ।
ਤਾਂ ਹਾਲਾਤ ਤੁਸੀਂ ਦੇਖ ਚੁੱਕੇ ਹੋ।
ਹਾਂਜੀ।
ਹੋਰ ਮੈਂ ਤਾਂ ਕੀ ਕਹਿਣਾ ਚਾਹੂੰਗੇ?
ਹਾਂਜੀ, ਹੋਰ ਕਹਿੰਦੇ ਚਲੇ ਹੁਣ ਜਿਹਨਾਂ ਦੇ ਮਕਾਨ ਕੱਚੇ ਨੇ ਉਹਨਾਂ ਦੀਆਂ ਢੇਰੀਆਂ ਹੁੰਦੀਆਂ ਪਈਆਂ, ਮਕਾਨ ਭਿੱਜੀ ਜਾਂਦੇ ਨੇ, ਕੱਪੜਾ ਲੀੜਾ ਭਿੱਜੀ ਜਾਂਦਾ, ਮਕਾਨਾਂ ਦੇ ਵਿੱਚ ਹਾਲਾਤ ਮਾੜੀ ਹੈਗੀ।
ਹੋਰ ਕੀ ਕਹਿਣਾ ਚਾਹੋਗੇ? ਤਾਂ ਕੁੱਲ ਮਿਲਾ ਕੇ ਹਾਲਾਤ ਮਾੜੇ ਦਰਿਆ ਸਤਲੁਜ ਨੇ ਕਰਤੇ ਆ। ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਾਂ ਵੱਡੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਘਟਿਆ ਨਹੀਂ, ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਦਰਖਤ ਤੱਕ ਵਿੱਚ ਡਿੱਗਣੇ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪ੍ਰਸ਼ਾਸਨ ਤੇ ਕਾਫੀ ਜ਼ਿਆਦਾ ਸਵਾਲ ਉੱਠੇ ਹੈ। ਇੱਥੇ ਪ੍ਰਸ਼ਾਸਨ ਤੇ ਸਵਾਲ ਬਹੁਤ ਜ਼ਿਆਦਾ ਉੱਠਿਆ ਕਿ ਪ੍ਰਸ਼ਾਸਨ ਨਾਕਾਮ ਰਿਹਾ। ਤਾਂ ਇਹ ਮਾਤਾ ਜੀ ਨੇ ਵੀ ਦੱਸਿਆ ਕਿ ਕਹਿੰਦੇ ਪ੍ਰਸ਼ਾਸਨ ਨਾਕਾਮ ਰਿਹਾ, ਪ੍ਰਸ਼ਾਸਨ ਦੀਆਂ ਵੱਡੀਆਂ ਖਾਮੀਆਂ ਸੀ ਇੱਥੇ। ਤਾਂ ਇਸ ਤੋਂ ਅੱਗੇ ਜਾਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿਉਂਕਿ ਅੱਗੇ ਵੀ ਦਰਿਆ ਸਤਲੁਜ ਜੋ ਉਫਾਨ ਤੇ ਹੈ ਪੂਰਾ। ਉੱਪਰ ਲੰਘ ਕੇ ਕੋਸ਼ਿਸ਼ ਕੀਤੀ ਹੈ, ਅੱਗੇ ਲੰਘ ਕੇ ਜਾਣ ਦੀ ਕੋਸ਼ਿਸ਼ ਆਪਾਂ ਕੀਤੀ ਹੈ, ਉਸ ਤੋਂ ਅੱਗੇ ਆਪਾਂ ਲੰਘੇ ਹਾਂ। ਤਾਂ ਅੱਗੇ ਹਾਲਾਤ ਦਿਖਾਵਾਂਗੇ ਦਰਿਆ ਸਤਲੁਜ ਦੇ ਸਾਰੇ। ਤਾਂ ਹਾਲਾਤ ਬਹੁਤ ਭਿਆਨਕ, ਤਬਾਹੀ ਚਾਰੇ ਪਾਸੇ ਹੋ ਚੁੱਕੀ ਹੈ। ਦਰਿਆ ਸਤਲੁਜ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਬੰਨਾਂ ਨੂੰ ਖੋਰਾ ਲੱਗਿਆ ਹੋਇਆ, ਜ਼ਮੀਨਾਂ ਦਰਿਆ ਦੇ ਵਿੱਚ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ, ਡਿੱਗ ਚੁੱਕੀਆਂ ਵੀ ਹੈ। ਤਾਂ ਵੱਡੀ ਤਸਵੀਰ ਤਾਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਆ ਇੱਥੇ। ਇਹ ਲਗਾਤਾਰ ਇੱਥੇ ਜ਼ਮੀਨ ਵਿੱਚ ਵਹਿ ਰਹੀ ਹੈ, ਇੱਥੋਂ ਤੱਕ ਪੱਥਰ ਤੱਕ ਦਰਿਆ ਦੇ ਵਿੱਚ ਡਿੱਗਣੇ ਸ਼ੁਰੂ ਹੋ ਚੁੱਕਿਆ ਹੈ ਤੇ ਹਾਲਾਤ ਦੇ ਨੋਚ ਪੂਰੀ ਤਰ੍ਹਾਂ ਥੱਲੇ ਧੱਸ ਚੁੱਕੀ ਹੈ। ਤੇ ਵੱਡੀ ਖਬਰ ਹੈ, ਇਹ ਨੋਚ ਦੇਖ ਸਕਦੇ ਹੋ। ਇਹ ਪ੍ਰਸ਼ਾਸਨ ਦੀ ਨਾਕਾਮੀ ਕਹੀਏ ਜਾਂ ਫਿਰ ਕਿਸ ਦੀ, ਪਾਣੀ ਦੇ ਵਿੱਚ ਵਹੀ ਕਿਉਂ? ਪਾਣੀ ਇੰਨਾ ਜ਼ਿਆਦਾ ਵੀ ਨਹੀਂ ਵਧਿਆ ਜਿੰਨਾ ਕਿ 23 ਦੇ ਵਿੱਚ ਸੀ ਜਾਂ 19 ਦੇ ਵਿੱਚ, ਥੱਲੇ ਕਿਉਂ ਡਿੱਗਿਆ? ਉਸ ਦਾ ਕਾਰਨ ਹੈ ਕਿ ਉਸ ਦਾ ਕਾਰਨ ਕੀ ਹੈ? ਕਿਉਂਕਿ ਅਨਟ੍ਰੇਨਡ ਬੰਦਿਆਂ ਤੋਂ ਜਦੋਂ ਕੰਮ ਕਰਵਾਵਾਂਗੇ ਤਾਂ ਹਾਲਾਤ ਫਿਰ ਇਹੀ ਹੋਣਗੇ। ਤਾਂ ਦੇਖ ਸਕਦੇ ਹੋ ਅੱਗੇ ਤੱਕ ਤਸਵੀਰ, ਪਾਣੀ ਲਗਾਤਾਰ ਵੱਧ ਰਿਹਾ ਹੈ। ਬੜੀਆਂ ਤਸਵੀਰਾਂ NNR news ਦੇ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਅੱਗੇ ਤੱਕ ਦੇਖ ਸਕਦੇ ਹੋ ਕਾਫੀ ਜ਼ਿਆਦਾ ਹਾਲਾਤ ਖਰਾਬ ਮਾੜੇ।
ਤਾਂ ਇੱਕ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਅਸੀਂ ਕੈਮਰਾ ਇੱਧਰ ਰੱਖਾਂਗੇ ਜਿੱਧਰ ਪਾਣੀ ਚੱਲ ਰਿਹਾ ਹੈ। ਤਾਂ ਖਾਸ ਕਰਕੇ ਲੋਹੀਆਂ ਏਰੀਏ ਨੂੰ ਮੇਰੀ ਬੇਨਤੀ ਹੈ, ਉੱਥੇ ਵੱਡਾ ਖਤਰਾ ਪੈਦਾ ਹੋ ਸਕਦਾ ਨਹੀਂ, ਹੋ ਚੁੱਕਿਆ ਹੋਵੇਗਾ, ਤਾਂ ਉਹ ਆਪਣਾ ਬੰਦੋਬਸਤ ਕਰ ਲੈਣ। ਜੇਕਰ ਪਿੰਡਾਂ ਦੇ ਵਿੱਚ ਬੈਠੇ ਆ ਤਾਂ ਉੱਥੇ ਬੰਨ੍ਹ ਦੇ ਹਾਲਾਤ ਖਰਾਬ ਹੈ, ਤਾਂ ਬੰਨਾਂ ਦੀ ਮਜ਼ਬੂਤੀ ਕਰ ਲੈਣ ਉਹ। ਜੇਕਰ ਬੰਨਾਂ ਦੀ ਮਜ਼ਬੂਤੀ ਨਹੀਂ ਕਰਦੇ ਤਾਂ ਉੱਥੇ ਖਤਰਾ ਪੈਦਾ ਹੋ ਸਕਦਾ, ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਵੱਡਾ ਖਤਰਾ ਪੈਦਾ ਹੋ ਸਕਦਾ ਉੱਥੇ। ਲੋਹੀਆਂ ਏਰੀਆ ਦੇ ਲਈ ਦੁਖੀ ਕਰਨ ਵਾਲੀ ਤਸਵੀਰ ਹੈ ਇਹ। ਲੋਹੀਆਂ ਏਰੀਆ ਦੇ ਲਈ ਦੁਖੀ ਕਰਨ ਵਾਲੀ ਤਸਵੀਰ ਹੈ। ਉੱਥੋਂ ਦੇ ਜੋ ਬੰਨਾਂ ਦੇ ਹਾਲਾਤ ਤਰਸਯੋਗ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਦਿਖਾਈ ਦੇਗਾ। ਤਾਂ ਦੇਖ ਸਕਦੇ ਹੋ ਉਫਾਨ ਤੇ ਸਤਲੁਜ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਕਰੇਟ ਲੱਗੇ ਹੋਏ ਸੀ ਜੋ ਤਾਰਾਂ ਵਗੈਰਾ ਸਭ ਥੱਲੇ ਧੱਸ ਚੁੱਕਿਆ ਹੈ ਪੂਰਾ। ਇੱਧਰ ਝੋਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਪਾਣੀ 'ਚ ਡੁੱਬਣੀ ਸ਼ੁਰੂ ਹੋ ਚੁੱਕੀ ਹੈ। ਬੜੀ ਤਸਵੀਰ ਹੈ, ਪਾਣੀ ਕਿਸ ਤਰ੍ਹਾਂ ਪੈ ਰਿਹਾ ਉਹ ਵੀ ਦਿਖਾ ਦਿੰਦੇ ਹਾਂ। ਇਹ ਪਾਣੀ ਪੈ ਰਿਹਾ ਆ, ਝੋਨੇ ਦੀ ਤਸਵੀਰ, ਇਹ ਪਾਣੀ ਤੁਸੀਂ ਦੇਖ ਸਕਦੇ ਹੋ। ਅੱਗੇ ਇੱਕ ਤਸਵੀਰ ਦਿਖਾ ਦੇਣਾ, ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਨੀਵੇਂ ਇਲਾਕੇ ਉਹਨਾਂ ਤੱਕ ਖਬਰ ਪਹੁੰਚ ਸਕੇ। ਇੱਕ ਹੋਰ ਮੈਂ ਗੱਲ ਦੱਸ ਦੇਵਾਂ, ਇੱਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੰਨ ਹੈ, ਤਾਂ ਬੰਨ ਦੇ ਨਾਲ ਹੁਣ ਪਾਣੀ ਲੱਗ ਚੁੱਕਿਆ ਹੈ। ਹੁਣ ਤਸਵੀਰ ਡਰਾਉਣੀ ਹੋ ਚੁੱਕੀ ਹੈ ਇਹ, ਤਾਂ ਲੋਹੀਆਂ ਏਰੀਆ ਦਾ ਸਾਵਧਾਨ ਹੋ ਜਾਣ। ਇੱਧਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਅੱਗੇ ਵੱਧਦਾ ਹੈ, ਲਗਾਤਾਰ ਪਾਣੀ ਵੱਧ ਰਿਹਾ ਹੈ। ਉਛਲਣਾ ਉਫਾਨ, ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਮੈਂ ਖਾਸ ਕਰਕੇ ਕਹਿੰਦਾ ਹੁੰਦਾ ਤਾਂ ਹੁਣ ਇਹ ਤੁਸੀਂ ਪਹਿਲਾਂ ਟਾਈਟਲ ਤੁਸੀਂ ਜੋ ਦੇਖਿਆ, ਟਾਈਟਲ ਦਾ ਮਤਲਬ ਸੀ ਕਿ ਦਰਿਆ ਦੇ ਵਿੱਚ ਦਰਖਤ ਡਿੱਗਣੇ ਸ਼ੁਰੂ ਹੋ ਚੁੱਕੇ ਆ। ਇੱਕ ਵੱਡੀ ਨਿਊਜ਼ ਸੀ, ਤਾਂ ਉੱਥੇ ਦਰਿਆ ਦੇ ਵਿੱਚ ਦਰਖਤ ਡਿੱਗਣੇ ਸ਼ੁਰੂ ਹੋ ਚੁੱਕੇ ਆ। ਤੇ ਦੂਜੀ ਗੱਲ ਮੈਂ ਵੱਡੀ ਦੱਸ ਦੇਵਾਂ ਕਿ ਲੋਹੀਆਂ ਏਰੀਏ ਦੇ ਜਿਹੜੇ ਪਿੰਡ ਸੀ, ਬੰਨ ਦੇ ਨਾਲ ਘਰ ਸੀ, ਤਾਂ ਉਹਨਾਂ ਨੂੰ ਆਪਣਾ ਬੰਦੋਬਸਤ ਤਿਆਰੀ ਕਰ ਲੈਣੀ ਚਾਹੀਦੀ ਹੈ, ਤਿਆਰ ਰਹਿਣਾ ਚਾਹੀਦਾ ਹੈ, ਅਲਰਟ ਰਹਿਣਾ ਚਾਹੀਦਾ ਹੈ ਕਿ ਕਿਤੇ ਬੰਨ ਨੂੰ ਨੁਕਸਾਨ ਨਾ ਕਰੇ ਤੇ ਘਰਾਂ 'ਚ ਪਾਣੀ ਨਾ ਆ ਜਾਵੇ। ਪਾਣੀ ਲਗਾਤਾਰ ਵੱਧ ਰਿਹਾ, ਪਾਣੀ ਉਫਾਨ ਤੇ ਪੂਰਾ ਇਸ ਟਾਈਮ। ਤਾਂ ਮੈਂ ਕਦੇ ਇਹ ਗੱਲ ਨਹੀਂ ਕਹਿੰਦਾ ਹੁੰਦਾ ਕਿ ਤੁਸੀਂ ਆਪਣਾ ਬੰਦੋਬਸਤ ਕਰ ਲਓ, ਆਪਣਾ ਘਰ ਛੱਡ ਦਿਓ, ਦੂਰ ਚੱਲ ਜਾਓ। ਹਾਂ, ਘਰਾਂ ਦੇ ਵਿੱਚ ਰਹੋ, ਪਰ ਜ਼ਰੂਰੀ ਸਮਾਨ ਹੈ ਜੋ ਉਸ ਨੂੰ ਕਿੱਦਾਂ ਵੀ ਤੁਸੀਂ ਸਮੇਟ ਸਕਦੇ ਹੋ, ਕਿਸੇ ਰਿਸ਼ਤੇਦਾਰਾਂ ਦੇ ਕੋਲ ਜਾਂ ਫਿਰ ਛੱਤਾਂ ਦੇ ਉੱਪਰ ਜਾਂ ਫਿਰ ਆਪਣੇ ਟਰੈਕਟਰ ਟਰਾਲੀ 'ਚ ਰੱਖ ਕੇ ਦੂਰ ਕਿਤੇ, ਜੋ ਵੀ ਤੁਹਾਡੇ ਕੋਲ ਵਾਹਨ ਹੈ, ਜੋ ਤੁਹਾਡਾ ਸੋਰਸ ਹੈ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ, ਉਹਨਾਂ 'ਚ ਲੱਦ ਕੇ ਲਿਜਾ ਸਕਦੇ ਹੋ। ਜੇਕਰ ਕੋਈ ਮੇਰਾ ਵੀਰ ਸਾਨੂੰ ਦੇਖ ਰਿਹਾ, ਮੰਡਿਆਲੇ ਤੋਂ ਛੰਨਾ ਲੋਹੀਆਂ ਤੋਂ ਦੇਖ ਰਿਹਾ, ਤਾਂ ਕਮੈਂਟ ਜ਼ਰੂਰ ਕਰ ਦੇਵੇ। ਉਹਨੂੰ ਅਸੀਂ ਪੂਰੀ ਪ੍ਰੋਪਰ ਉਹਨਾਂ ਦੇ ਲਈ ਜਾਣਕਾਰੀ ਦੇ ਰਹੇ ਹਾਂ ਕਿ ਇੱਕ ਵੱਡਾ ਖਤਰਾ ਹੈ ਉੱਥੇ। ਜਾਂਦੀਆਂ ਪਿੰਡ, ਮੰਡਾਲੇ ਦੀ ਛੰਨਾ, ਧੱਕਾ ਬਸਤੀ, ਅੱਗੇ ਹੋਰ ਬਹੁਤ ਸਾਰੇ ਪਿੰਡਾਂ ਨੂੰ ਵੱਡਾ ਖਤਰਾ ਹੈ। ਉੱਥੇ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਵੱਧ ਚੁੱਕਿਆ ਹੋਵੇਗਾ, ਜਿੰਨਾ ਕਿ ਪਾਣੀ ਉਫਾਨ ਤੇ ਹੈ, ਲਗਾਤਾਰ ਵੱਧ ਰਿਹਾ ਹੈ, ਲਗਾਤਾਰ ਪਾਣੀ ਵੱਧ ਰਿਹਾ। ਤਸਵੀਰਾਂ ਦੇਖ ਸਕਦੇ ਹੋ ਇੱਕ ਵਾਰ ਫੇਰ।
ਲਗਾਤਾਰ ਤਸਵੀਰਾਂ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੰਡਾਲੇ ਦੀ ਛੰਨਾ ਨੰਬਰ 1, ਦੂਜੇ ਨੰਬਰ ਤੇ ਜਾਨੀਆਂ ਪਿੰਡ, ਤੀਜੇ ਨੰਬਰ ਤੇ ਧੱਕਾ ਬਸਤੀ, ਉੱਥੇ ਇੱਕ ਬੰਨ ਸੀ, ਉਹ ਖਤਰਾ ਪੈਦਾ ਉੱਥੇ। ਮੈਨੂੰ ਲੱਗਦਾ ਕਿ ਹੁਣ ਉਹ ਇਸ ਟਾਈਮ ਦਰਿਆ ਦੇ ਵਿੱਚ ਹੜ੍ਹ ਚੁੱਕਿਆ ਹੋਣਾ, ਕਹਿਣ ਨੂੰ ਦਿਲ ਨਹੀਂ ਕਰਦਾ ਪਰ ਹੜ੍ਹ ਚੁੱਕਿਆ ਹੋਣਾ। ਤਸਵੀਰ, ਵੱਡੀ ਤਸਵੀਰ ਤੁਹਾਡੇ ਸਾਹਮਣੇ, ਤਾਂ ਵੱਡੀ ਤਸਵੀਰ ਹੈ ਤੁਹਾਡੇ ਸਾਹਮਣੇ ਕਿ ਉੱਥੋਂ ਲੋਹੀਆਂ ਏਰੀਆ ਨੂੰ ਵੱਡਾ ਖਤਰਾ ਹੈ, ਵੱਡਾ ਖਤਰਾ ਹੈ, ਪਿੰਡਾਂ ਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਹੈ। ਅੱਗੇ ਜੋ ਹੋਰ ਦਰਿਆ ਏਰੀਆ ਦੇ ਵਿੱਚ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਵੱਡਾ ਖਤਰਾ ਹੈ, ਤਾਂ ਉਹ ਆਪਣਾ ਸਮਾਨ ਸਮੇਟ ਲੈਣ, ਦੂਰ ਬੰਦੋਬਸਤ ਕਰ ਲੈਣ ਦਰਿਆਵਾਂ ਤੋਂ ਜਾਣ ਦਾ। ਬੰਨਾਂ ਦੇ ਹਾਲਾਤ ਤਰਸਯੋਗ ਨੇ, ਬੰਨ ਟੁੱਟ ਸਕਦੇ ਆ ਉੱਥੇ ਇੰਨੇ ਕੁ ਪਾਣੀ ਦੇ ਨਾਲ, ਹਾਲਾਤ ਮਾੜੇ ਨੇ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਤਸਵੀਰ, ਇਹ ਲੰਮੀ ਨਜ਼ਰ ਮਾਰ ਲਓ ਅੱਗੇ ਤੱਕ, ਪੂਰੀ ਨਜ਼ਰ, ਲੰਮੀ ਨਜ਼ਰ ਮਾਰੋਗੇ ਤਾਂ ਅੱਗੇ ਤੱਕ ਪਾਣੀ ਪਾਣੀ ਹੈ, ਪੂਰਾ ਲਾਸਟ ਤੱਕ ਸਿਰੇ ਤੱਕ ਪਾਣੀ ਪਹੁੰਚ ਚੁੱਕਿਆ ਹੈ। ਤਾਂ ਵੱਡੀ ਤਸਵੀਰ ਹੈ। ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਨਾਲ ਦੇ ਨਾਲ ਸ਼ੇਅਰ ਕਰੀ ਜਾਇਓ, ਕਿਉਂਕਿ ਤਸਵੀਰ ਅੱਗੇ ਤੱਕ ਪਹੁੰਚਾਉਣੀ ਲਾਜ਼ਮੀ ਹੈ। ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ, ਇਹ ਉੱਥੇ ਤਸਵੀਰ ਪਹੁੰਚਣੀ ਜ਼ਰੂਰੀ ਹੈ, ਕਿਉਂਕਿ ਪਾਣੀ ਇੱਥੋਂ ਵੱਧ ਰਿਹਾ ਤਾਂ ਸਾਰਾ ਪਾਣੀ ਉੱਧਰ ਅੱਗੇ ਜਾਣਾ। ਤੁਹਾਡੀ ਜਾਣਕਾਰੀ ਲਈ ਇੱਕ ਵਾਰ ਫਿਰ ਦੱਸ ਦਿਆਂ, ਜੋ ਹਰੀਕੇ ਹੈੱਡ ਹੈ ਉੱਥੋਂ 2 ਲੱਖ ਕਿਊਸਕ ਪਾਣੀ ਛੱਡਿਆ ਗਿਆ ਤੇ ਉਹ ਪਾਣੀ ਅੱਗੇ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ, ਕਿੰਨੇ ਵੀ ਅੱਗੇ ਪਿੰਡ ਨੇ, ਉੱਥੇ ਜਾ ਕੇ ਵੱਡੀ ਤਬਾਹੀ ਮਚਾਏਗਾ ਉਹ ਪਾਣੀ। ਪਾਣੀ ਛੱਡ ਦਿੱਤਾ ਗਿਆ ਉੱਥੇ। ਵੱਡੀ ਤਸਵੀਰ ਹੈ। ਭਾਖੜਾ ਦੀ ਗੱਲ ਕਰੀਏ ਤਾਂ ਭਾਖੜਾ ਦਾ ਲੈਵਲ 1670.77 ਹੈ, 1670.77 ਇੰਨਾ ਵੱਧ ਚੁੱਕਿਆ ਤੇ ਲਗਾਤਾਰ ਭਾਖੜਾ ਦਾ ਜਲ ਪੱਧਰ ਵੱਧ ਚੁੱਕਿਆ ਹੈ, ਬਹੁਤ ਜ਼ਿਆਦਾ। ਲਗਾਤਾਰ ਭਾਖੜਾ ਦਾ ਵੀ ਜਲ ਪੱਧਰ ਵੱਧ ਚੁੱਕਿਆ ਹੈ। ਤਾਂ ਵੱਡੀ ਤਸਵੀਰ ਹੈ ਉੱਥੋਂ ਦੀ, ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਭਾਖੜਾ ਦਾ ਲੈਵਲ ਵੱਧ ਰਿਹਾ, ਜਿਸ ਕਰਕੇ 4 ਫਲੱਡ ਗੇਟ ਖੋਲ੍ਹੇ ਗਏ ਤੇ ਪਾਣੀ ਲਗਾਤਾਰ ਵੱਧ ਰਿਹਾ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਕਈ ਥਾਵਾਂ ਤੇ ਦਰਿਆ ਨੇ ਢਾਹ ਲਾ ਲਈ ਹੈ, ਕਈ ਥਾਂ ਤੇ ਜ਼ਮੀਨਾਂ ਦਰਿਆ ਦੇ ਵਿੱਚ ਖਿਸਕਣੇ ਸ਼ੁਰੂ ਹੋ ਚੁੱਕੇ ਹੈ। ਹਾਲਾਤ ਬਹੁਤ ਮਾੜੇ ਹੈ। ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਸਕੂਲਾਂ ਦੇ ਵਿੱਚ ਛੁੱਟੀਆਂ ਨੇ। ਜਲੰਧਰ ਏਰੀਆ ਹੋ ਗਿਆ ਜਾਂ ਫਿਰ ਫਿਰੋਜ਼ਪੁਰ, ਫਾਜ਼ਿਲਕਾ, ਉਧਰ ਅਲਰਟ ਤੇ ਹੈ ਤੇ ਛੁੱਟੀਆਂ ਕਰ ਦਿੱਤੀਆਂ ਗਈਆਂ ਸਕੂਲਾਂ ਦੇ ਵਿੱਚ। ਇਹ ਅਲਰਟ ਉਦੋਂ ਜਾਰੀ ਕੀਤਾ ਜਾਂਦਾ ਜਦੋਂ ਖਤਰਾ ਬਹੁਤ ਜ਼ਿਆਦਾ ਹੁੰਦਾ, ਤਾਂ ਇੱਥੇ ਖਤਰਾ ਬਹੁਤ ਜ਼ਿਆਦਾ ਹੈ। ਤਾਂ ਪ੍ਰਸ਼ਾਸਨ ਦੀ ਇਸ ਗੱਲ ਨੂੰ ਸਾਨੂੰ ਸਮਝਣਾ ਚਾਹੀਦਾ ਹੈ, ਸਮਝ ਲੈਣਾ ਚਾਹੀਦਾ ਹੈ ਕਿ ਹੁਣ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਵੱਡੀ ਖਬਰ, ਵੱਡੀ ਅਪਡੇਟ ਤੁਹਾਨੂੰ ਦੇ ਰਿਹਾ। ਇਹ ਖਬਰ ਹੋਰ ਕਿਸੇ ਚੈਨਲ ਤੇ ਤੁਹਾਨੂੰ ਨਹੀਂ ਮਿਲਣੀ ਜੋ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਦੇਖ ਸਕਦੇ ਹੋ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਇੱਧਰ ਜੋ ਤਸਵੀਰਾਂ ਦੇਖ ਰਹੇ ਹੋ, ਦਰਿਆ ਸਤਲੁਜ ਪੂਰਾ ਉਫਾਨ ਤੇ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਵੱਡੀਆਂ ਖਬਰਾਂ, ਵੱਡੀ ਤਸਵੀਰ ਤੁਹਾਨੂੰ ਦੇ ਸਕਦੇ ਹਾਂ। ਤਾਂ ਇੱਧਰ ਜਦੋਂ ਪਾਣੀ ਦਰਿਆ ਸਤਲੁਜ ਦਾ ਚੜ੍ਹਦਾ ਅੱਗੇ ਤਾਂ ਫਿਰ ਪਾਣੀ ਸਾਰਾ ਅੱਗੇ ਆ ਜਾਂਦਾ। ਜੇਕਰ ਇੱਧਰੋਂ ਦੀ ਗੱਲ ਕਰੀਏ ਤਾਂ ਕਿੰਨਾ ਵੀ ਝੋਨੇ ਦੀ ਫਸਲ ਸੀ ਸਾਰੀ ਇਹ ਡੁੱਬ ਚੁੱਕੀ ਹੈ। ਅੱਗੇ ਜਾ ਕੇ ਬੰਨ ਹੈ ਤਾਂ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ ਹੈ। ਸਾਹਮਣੇ ਅੱਗੇ ਗੱਲ ਕਰੀਏ, ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਤਾਂ ਸਾਰਾ ਪਾਣੀ ਜੋ ਹੈ ਇਸ ਸਾਈਡ ਤੇ ਆ ਚੁੱਕਿਆ। ਤਾਂ ਫਿਰ ਇਸ ਤੋਂ ਅੱਗੇ ਤਾਂ ਪਿੰਡ ਕਾਫੀ ਜ਼ਿਆਦਾ ਹੈ, ਤਾਂ ਪਿੰਡਾਂ ਨੂੰ ਵੀ ਇੱਥੇ ਖਤਰਾ ਪੈਦਾ ਹੋ ਸਕਦਾ ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ। ਪਰ ਜੋ ਜਾਣਕਾਰੀ ਆ ਰਹੀ ਹੈ, ਭਾਖੜਾ ਤੋਂ 50,000 ਕਿਊਸਕ ਪਾਣੀ ਹੋਰ ਛੱਡਿਆ ਜਾ ਰਿਹਾ ਹੈ ਔਰ 4 ਫਲੱਡ ਗੇਟ ਖੋਲ੍ਹੇ ਗਏ ਹੈ।
ਔਰ ਟ੍ਰਿਬਿਊਨਾਂ ਰਾਹੀਂ ਵੀ ਪਾਣੀ ਲਗਾਤਾਰ ਦਰਿਆ ਦੇ ਵਿੱਚ ਆ ਰਿਹਾ। ਇਸ ਤੋਂ ਅੱਗੇ ਹਰੀਕੇ ਹੈੱਡ ਤੋਂ ਤਕਰੀਬਨ 2 ਲੱਖ ਪਾਣੀ ਛੱਡਿਆ ਜਾ ਚੁੱਕਿਆ ਹੈ, ਪਰ ਹਰੀਕੇ ਹੈੱਡ ਦੇ ਹਾਲਾਤ ਅਜੇ ਵੀ ਕਾਫੀ ਜ਼ਿਆਦਾ ਮਾੜੇ ਹੈ। ਉੱਥੇ ਪਾਣੀ ਜ਼ਿਆਦਾ ਤਾਂ ਉੱਥੇ ਵੀ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ, ਕਿੰਨੇ ਵੀ ਅੱਗੇ ਪਿੰਡ ਆ, ਸਾਰਿਆਂ ਨੂੰ ਉੱਥੇ ਇੱਕ ਵੱਡਾ ਖਤਰਾ ਹੈ। ਤਾਂ ਔਰ ਜੇ ਇਸ ਲੈਵਲ ਦੀ ਗੱਲ ਕਰੀਏ ਤਾਂ ਇਹ ਵੀ ਲੈਵਲ ਲਗਾਤਾਰ ਵੱਧ ਰਿਹਾ ਹੈ। ਅੱਗੇ ਕਾਫੀ ਜ਼ਿਆਦਾ ਨੀਵੇਂ ਏਰੀਆ, ਨੀਵੇਂ ਏਰੀਏ ਦੇ ਨਾਲ ਜਿੱਦਾਂ ਕਲੋਹੀਆਂ ਦੇ ਅੱਗੇ ਕਾਫੀ ਜ਼ਿਆਦਾ ਪਿੰਡ ਆ ਜਾਂਦਾ ਤੇ ਉਹ ਪਿੰਡਾਂ ਨੂੰ ਉੱਥੇ ਵੱਡਾ ਖਤਰਾ ਹੈ। ਜਿੱਦਾਂ ਕਿ ਮੈਨੂੰ ਫੋਨ ਆ ਰਿਹਾ ਸੀ, ਪਿੰਡ ਮੰਡਾਲੇ ਦੀ ਛੰਨਾ ਸੀ ਜਾਂ ਧੱਕਾ ਬਸਤੀ, ਉੱਥੇ ਫੋਨ ਆ ਰਿਹਾ ਸੀ ਕਿ ਹਾਲਾਤ ਕੀ ਨੇ। ਉੱਥੇ ਇੱਕ ਬੰਨ, ਆਰਜੀ ਬੰਨ ਕਹਿ ਸਕਦੇ ਹਾਂ ਜਾਂ ਕੋਈ ਗੌਰਮੈਂਟ ਬੰਨ ਕਹਿ ਸਕਦੇ ਹਾਂ, ਆਪਣੇ ਬਚਾਅ ਦੇ ਲਈ ਲਾਇਆ ਗਿਆ ਸੀ। ਜਿੰਨਾ ਪਾਣੀ ਵਧਿਆ ਹੈ, ਤਾਂ ਹੁਣ ਮੈਨੂੰ ਲੱਗਦਾ ਕਿ ਉਸ ਨੂੰ ਖਤਰਾ ਹੈ, ਬਹੁਤ ਜ਼ਿਆਦਾ ਮਿੱਟੀ ਪਾਈ ਜਾ ਰਹੀ ਹੈ, ਉਹ ਵੀ ਟੁੱਟਣ ਵਾਲਾ ਹੈ ਜਾਂ ਫਿਰ ਉੱਥੋਂ ਖਿਸਕ ਗਿਆ ਹੋਵੇਗਾ, ਪਾਣੀ ਉੱਥੋਂ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਹੋਵੇਗਾ। ਤਕਰੀਬਨ 100 ਘਰ ਸੀ, 100 ਘਰਾਂ ਨੂੰ ਉੱਤੇ ਇੱਕ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਤਾਂ ਜਿੰਨੇ ਵੀ ਉੱਧਰ ਬੰਨ ਸੀ, ਬੰਨਾਂ ਦੇ ਨਾਲ ਤਕਰੀਬਨ 3.5 ਫੁੱਟ, 3 ਫੁੱਟ, 4-4 ਫੁੱਟ ਬੰਨ ਦੇ ਨਾਲ ਲੱਗ ਚੁੱਕਿਆ, ਕਿਉਂਕਿ ਉਹ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ ਲਾਈਵ NNR news ਤੇ। ਦਰਿਆ ਦਾ ਜੋ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ ਹੈ। ਸਵੇਰੇ ਤੋਂ ਵਧਣਾ ਹੋਇਆ, ਜਦੋਂ ਪਾਣੀ ਵਧਣਾ ਸ਼ੁਰੂ ਹੋਇਆ ਤਾਂ ਤਕਰੀਬਨ 8 ਵਜੇ ਦਾ ਟਾਈਮ ਸੀ, ਪਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ, ਲਗਾਤਾਰ ਵੱਧ ਰਿਹਾ ਹੈ। ਤਾਂ ਵੱਡੀ ਅਪਡੇਟ, ਵੱਡੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਕ ਮਿੰਟ, ਇੱਕ ਮਿੰਟ।
ਤਾਂ ਦਰਿਆ ਸਤਲੁਜ ਦੀਆਂ ਵੱਡੀਆਂ ਤਸਵੀਰਾਂ ਸਿੱਧੀਆਂ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਇਸ ਟਾਈਮ ਮੇਰੇ ਨਾਲ ਜਿਹਨਾਂ ਨੂੰ ਦਰਿਆਵਾਂ ਦੀ ਬਹੁਤ ਜ਼ਿਆਦਾ ਜਾਣਕਾਰੀ ਹੈ, ਇੱਕ ਸਰੋਤਾ ਮੇਰੇ ਨਾਲ ਜੁੜ ਚੁੱਕਿਆ, ਸਰਦੂਲ ਸਿੰਘ। ਸਰਦੂਲ ਸਿੰਘ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਜੋ ਨੋਚ ਦੇ ਹਾਲਾਤ ਬਣੇ ਹੋਏ ਹੈ? ਹੈਲੋ,
ਬਹੁਤ ਮਾੜੇ ਹੋ ਚੁੱਕੇ ਨੇ। ਜੇਕਰ ਇੱਥੋਂ ਨੋਚ ਤੋਂ ਬੰਨ ਤੱਕ ਢਾਹ ਆ ਗਈ, ਜੇ ਬੰਨ ਟੁੱਟਦਾ ਤਾਂ ਇੱਥੋਂ ਪਾਣੀ ਨਿਕਲ ਕੇ ਸੰਗੋਵਾਲ ਜਿਹੜਾ ਜਗਰਾਉਂ ਸਿੱਧਵਾਂ ਵਾਲਾ ਟੂਲ ਟੈਕਸ ਹੈ, ਇੱਥੋਂ ਮਾਰ ਹੋ ਕੇ ਇਹ ਸੁਲਤਾਨਪੁਰ ਲੋਧੀ, ਕਪੂਰਥਲਾ, ਹੋ ਸਕੇ ਕਿ ਜਲੰਧਰ ਨਕੋਦਰ ਤੱਕ ਇਹਦੀ ਮਾਰ ਇਸ ਪਾਣੀ ਦੀ ਹੋ ਜਾਣੀ ਹੈ।
ਕੀ ਲੱਗਦਾ ਪ੍ਰਸ਼ਾਸਨ ਦੀ ਇੱਥੇ ਇੱਕ ਵੱਡੀ ਨਾਕਾਮੀ ਹੈ ਜੀ?
ਇਹ ਪਾਣੀ ਬਹੁਤ ਉੱਚਾ ਖੜਾ ਹੈ, ਜੋ ਬੰਨ ਜੋ ਢਾਹ ਲਾ ਕੇ ਟੁੱਟੇਗਾ ਨਾ, ਜਿਹੜਾ ਉੱਪਰੋਂ ਨਿਕਲੇ ਉਹ ਗੱਲ ਕੁਝ ਹੋਰ ਹੈ, ਜਦੋਂ ਢਾਹ ਲਾ ਕੇ ਟੁੱਟੇਗਾ ਇਹਨੂੰ ਕੋਈ ਰੋਕਣ ਵਾਲਾ ਜੰਮੇ ਨਹੀਂ। ਇਹ ਬਹੁਤ ਦੂਰ ਤੱਕ ਇਹਦੀ ਮਾਰ ਹੈ, ਸੁਲਤਾਨਪੁਰ ਤੱਕ ਏਰੀਆ ਡੁੱਬਿਆ ਹੋਇਆ, ਸੁਲਤਾਨਪੁਰ ਤੱਕ ਵੀ ਹੋਰ ਮਾਰ ਕਰ ਸਕਦਾ ਹੈ।
ਪ੍ਰਸ਼ਾਸਨ ਦੀ ਨਾਕਾਮੀ ਕਿਸ ਤਰ੍ਹਾਂ ਸਮਝਦੇ ਹੋ? ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ, ਪ੍ਰਸ਼ਾਸਨ ਦੀ ਸਮਝਦੇ ਹੋ ਕਿ ਇੱਕ ਵੱਡੀ ਨਾਕਾਮੀ ਹੈ ਇੱਥੇ?
ਇਹ ਬਿਲਕੁਲ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਛਾ, ਸਾਡਾ ਏਰੀਆ ਸਾਰਾ ਡੁੱਬਣ ਨੂੰ ਫਿਰਦਾ, ਬਹੁਤ ਹਾਲਾਤ ਮਾੜੇ ਹੋ ਚੁੱਕੇ ਨੇ, ਪਾਣੀ ਤਾਂ ਅੱਗੇ ਵਾਧੂ ਹੋਇਆ ਪਿਆ ਸਾਡੇ ਥਾਂ ਤੇ। ਪ੍ਰਸ਼ਾਸਨ ਨੂੰ ਚਾਹੀਦਾ ਇਸ ਵੇਲੇ ਮੌਕੇ ਤੇ ਪਹੁੰਚਣ, ਮੌਕੇ ਤੇ ਪਹੁੰਚ ਕੇ ਜਿੰਨਾ ਕਹਿ ਲਓ ਤਹਿਸੀਲਦਾਰ ਕਹਿ ਲਓ ਜਾਂ ਡੀਸੀ ਜਲੰਧਰ ਜ਼ਿਲ੍ਹੇ ਦਾ ਕਹਿ ਲਓ, ਇਹ ਉਹਨਾਂ ਦੇ ਵਾਸਤੇ ਆ, ਉਹ ਆਣ ਕੇ ਜੋ ਵੀ ਕਰ ਸਕਦੇ ਆ। ਨਾਲ ਲੋਕ ਸਾਡੇ ਲੱਗਣਗੇ, ਨਾਲ ਆਪਣਾ ਪ੍ਰਸ਼ਾਸਨ ਲਿਆ ਕੇ ਕੋਈ ਹੋਰ ਗੱਟੇ ਲਿਆਉਣ ਜਾਂ ਕੋਈ ਸੀਮੈਂਟ ਲਿਆ, ਆਪਣੇ ਬੋਰੇ ਲਿਆ ਕੇ ਖਾਲੀ ਤੇ ਉਹਨੂੰ ਭਰ ਕੇ ਬੋਰੇ ਕਰੇਟ ਆਏ ਜਾਣ, ਤਾਰਾਂ ਆ ਜਾਣ, ਤਾਰਾਂ ਨਾਲ ਜਿਹੜੇ ਛਾਪੇ ਬੰਨ ਕੇ ਲੱਗਣੇ ਆ, ਉੱਦਾਂ ਛਾਪੇ ਰੁੜ ਜਾਂਦੇ ਆ।
ਦੇਖੋ ਜੀ, ਜੇਕਰ 23 ਦੀ ਗੱਲ ਕਰੀਏ, 23 ਤੋਂ ਬਾਅਦ 19 ਦੀ ਗੱਲ ਕਰੀਏ ਤਾਂ 23 ਦੇ ਵਿੱਚ ਨੋਚ ਕਾਫੀ ਜ਼ਿਆਦਾ ਲੰਮੀ ਸੀ, ਇਹ ਟੁੱਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਇਹ ਦਰਿਆ ਦੇ ਵਿੱਚ ਖਿਸਕ ਰਹੀ ਹੈ।
ਦੇਖੋ ਜੀ, ਪੂਰੀ ਕਿਲੋਮੀਟਰ ਦੀ ਨੋਚ ਸੀ ਜਿਹੜੀ ਇਸ ਵੇਲੇ ਮੇਰੇ ਖਿਆਲ ਵੀ ਵੱਧ ਤੋਂ ਵੱਧ ਕੋਈ ਮੇਰੇ ਖਿਆਲ ਵੀ 40-50 ਕਰਮੇ ਰਹਿ ਚੁੱਕੀ, ਬਾਕੀ ਸਾਰੀ ਟੁੱਟ ਗਈ ਮੂਹਰਿਓਂ।
ਕੀ ਲੱਗਦਾ ਹੈ ਕਿ ਜੇਕਰ ਪ੍ਰਸ਼ਾਸਨ ਜਾਂ ਕੋਈ ਕਦਮ ਨਹੀਂ ਚੱਕਦਾ, ਨੋਚ ਨਹੀਂ ਬੰਨੀ ਜਾਂਦੀ, ਤਾਂ ਆਉਣ ਵਾਲੇ ਸਮੇਂ 'ਚ ਖਤਰਾ ਕਿੰਨਾ ਕੁ ਹੈ, ਕਿੰਨੇ ਕੁ ਪਿੰਡ ਨਾਲ ਅੱਗੇ ਲੱਗਦਾ ਹੈ ਜੀ?
ਦੇਖੋ ਜੀ, ਜਿਸ ਤਰ੍ਹਾਂ ਪਿੱਛੋਂ ਆ ਹੁਣੇ ਮਹੀਨੇ 10 ਦਿਨਾਂ ਦੇ ਵਿੱਚ ਢਾਹ ਕੇ ਲਿਆਂਦੀ ਹੈ ਤੇ ਸਾਡਾ 2 ਦਿਨਾਂ ਵਿੱਚ ਕੰਮ ਹੋ ਸਕਦਾ ਗਲਤ ਹੈ।
ਕੋਈ ਸਰਕਾਰ ਦੇ
ਇਹ ਜਿਹੜਾ ਬੰਨ ਦਾ ਜਿਹੜਾ ਤੁਸੀਂ ਬੰਨ ਨੋਜ ਆ ਜਿਹੜੀ ਉਹ ਢਹਿ ਰਹੀ ਆ, ਤੇ ਇਹਦਾ 2 ਦਿਨਾਂ ਦੇ ਵਿੱਚ ਬੰਨ ਦੇ ਨਾਲ ਲੱਗ ਜਾਣਾ, ਬੰਨ ਤੇ ਫਿਰ ਆਪਾਂ ਰੋਕ ਹੀ ਨਹੀਂ ਪਾਵਾਂਗੇ।
ਹਾਂਜੀ ਜੀ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੋਗੇ ਹੋਰ?
ਬਿਲਕੁਲ ਜੀ, ਇਸ ਵੇਲੇ ਮੌਕੇ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਸਾਡਾ ਆਣ ਕੇ ਪਤਾ ਲਓ, ਸਾਡਾ ਏਰੀਆ ਜਿਹੜਾ ਵਾ ਬਹੁਤ ਜ਼ਿਆਦਾ ਇਸ ਵੇਲੇ ਖਤਰੇ ਵਿੱਚ ਆ। ਇਹ ਹੱਥ ਜੋੜ ਕੇ ਸਾਡੀ ਬੇਨਤੀ ਹੈ, ਬੇਨਤੀ ਨੂੰ ਪ੍ਰਵਾਨ ਕਰਨ ਤੇ ਬਹੁਤ ਵਧੀਆ ਗੱਲ ਹੈ, ਆਣ ਕੇ ਤੇ ਇੱਥੇ ਪ੍ਰਸ਼ਾਸਨ ਆਵੇ ਤੇ ਸਾਡੇ ਆਣ ਕੇ ਪਤਾ ਲਵੇ ਕਿ ਇੱਥੇ ਕਿਹੜੀ ਚੀਜ਼ ਦੀ ਲੋੜ ਹੈ, ਉਹ ਸਾਡੇ ਇੱਥੇ ਪਹੁੰਚਾ ਦੇਣ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੇ ਨਾਲ ਜੁੜਨ ਦੇ ਲਈ ਜੀ।
ਓਕੇ, ਧੰਨਵਾਦ ਜੀ।
ਤਾਂ ਇਹ ਸਨ ਸਰਦੂਲ ਸਿੰਘ, ਜਿਨ੍ਹਾਂ ਨੇ ਇਹ ਵੀਡੀਓ ਦੇਖਣ ਤੋਂ ਬਾਅਦ ਸਾਡੇ ਨਾਲ ਕੰਟੈਕਟ ਕੀਤਾ, ਸਾਨੂੰ ਫੋਨ ਕੀਤਾ। ਜੇਕਰ ਤੁਸੀਂ ਵੀ ਆਪਣੀ ਕੋਈ ਗੱਲ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਹਰ ਇੱਕ ਕਮੈਂਟ ਦਾ ਜਵਾਬ ਦੇਵਾਂਗੇ। ਉਹਨਾਂ ਦਾ ਸਾਫ਼ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿਣਾ ਸੀ, ਜੇਕਰ ਇਹ ਨੋਚ ਨਹੀਂ ਬੰਨੀ ਜਾਂਦੀ, ਇੱਥੇ ਪੱਥਰ ਬੋਰੇ ਜਾਂ ਕੁਝ ਵੀ ਨਹੀਂ ਲਗਾਇਆ ਜਾਂਦਾ, ਤਾਂ ਆਉਣ ਵਾਲਾ ਸਮਾਂ ਉਹ ਕਹਿੰਦੇ ਖਾਲੀ ਨਹੀਂ, ਜਦੋਂ ਇੱਥੇ ਤਕਰੀਬਨ 35-40 ਪਿੰਡਾਂ ਦੇ ਵਿੱਚ ਤਬਾਹੀ ਮਚ ਸਕਦੀ ਹੈ, ਜਿਸ ਕਦਰ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਤਾਂ ਲੋਹੀਆਂ ਏਰੀਆ ਦੇ ਵਿੱਚ ਤਬਾਹੀ ਮਚੀ ਹੈ ਤਾਂ ਉਹੀ ਮੰਜ਼ਰ ਇੱਥੇ ਦੇਖਣ ਨੂੰ ਮਿਲ ਸਕਦਾ। ਤਾਂ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਡਰਾਉਣੀਆਂ ਜ਼ਰੂਰ ਹੈ, ਪਰ ਉਹਨਾਂ ਲੋਕਾਂ ਲਈ ਇਦੋਂ ਵੀ ਜ਼ਿਆਦਾ ਡਰਾਉਣੀਆਂ ਹੈ ਜਿਨ੍ਹਾਂ ਦੇ ਘਰ ਇਸ ਦਰਿਆ ਦੇ ਵਿੱਚ ਹੜ੍ਹ ਗਏ ਹੈ, ਜਿਨ੍ਹਾਂ ਦੀ ਜ਼ਮੀਨ ਵਿੱਚ ਹੜ੍ਹ ਗਈ ਹੈ। ਜੇਕਰ ਜ਼ਮੀਨ ਦੀ ਗੱਲ ਕਰੀਏ ਤਾਂ ਤਕਰੀਬਨ 350 400 ਕਿੱਲਾ ਇੱਥੇ ਸਾਰੀ ਜ਼ਮੀਨ ਦਰਿਆ ਦੇ ਵਿੱਚ ਹੜ੍ਹ ਗਈ ਹੈ। ਹੋਰ ਕਿੰਨਾਂ ਦੇ ਕੋਲ ਬਚੀ ਹੈ? ਹਾਲਾਤ ਉਹਨਾਂ ਨੇ ਪਾਣੀ ਦੇ, ਉਹਨਾਂ ਦੇ ਹਾਲਾਤ ਉਦੋਂ ਵੀ ਜ਼ਿਆਦਾ ਮਾੜੇ ਕਰ ਦਿੱਤੇ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਖਰਾਬ ਹੈ। ਅੱਗੋਂ ਤੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਸਾਰੀ ਲੰਬੀ ਅੱਗੇ ਤੱਕ ਪਾਣੀ ਸਾਰਾ ਚਲਿਆ ਗਿਆ। ਝੋਨਾ ਜੋ ਹੈ ਉਹ ਪੱਕਣ ਦੀ ਦਾਣਾ ਝੋਨੇ ਨੂੰ ਪੈ ਰਿਹਾ, ਤਾਂ ਫਿਰ ਉਹ ਉਸ ਤੋਂ ਜਦੋਂ ਪਾਣੀ ਪੈ ਜਾਂਦਾ ਜਾਂ ਡੁੱਬ ਜਾਂਦਾ, ਇੱਕ ਦੋ ਦਿਨਾਂ ਦੇ ਵਿੱਚ ਫਿਰ ਪਰਾਲੀ ਬਣ ਜਾਂਦੀ ਹੈ, ਫਿਰ ਉਹ ਕਿਸੇ ਵੀ ਕੰਮ ਨਹੀਂ ਆਉਂਦਾ। ਦੂਜੇ ਪਾਸੇ ਜੇਕਰ ਝੋਨਾ ਮਾੜਾ ਮੋਟਾ ਬਚ ਵੀ ਜਾਂਦਾ ਤਾਂ ਫਿਰ ਆੜ੍ਹਤੀ ਵੀ ਅੱਗੋਂ ਨਖਰੇ ਕਰਦੇ ਆ। ਆੜ੍ਹਤੀ ਕਹਿੰਦੇ ਆ ਕਿ ਨਹੀਂ ਜੀ, ਇਹ ਤਾਂ ਕਾਲਾ ਹੋ ਗਿਆ, ਸਰਕਾਰ ਚੁੱਕਦੀ ਨਹੀਂ। ਹਾਲਾਤ ਬਹੁਤ ਜ਼ਿਆਦਾ ਮਾੜੇ ਬਣ ਜਾਂਦੇ ਆ, ਤਾਂ ਪ੍ਰਸ਼ਾਸਨ ਨੂੰ ਇੱਥੇ ਪਹੁੰਚਣਾ ਚਾਹੀਦਾ। ਦੂਜੀ ਵੱਡੀ ਗੱਲ ਹੈ ਕਿ ਸਰਕਾਰ ਤੇ ਵੱਡੇ ਐਲੀਗੇਸ਼ਨ, ਵੱਡੇ ਇਲਜ਼ਾਮ ਵੀ ਲੱਗਿਆ ਕਿ ਮੁਆਵਜ਼ਾ ਨਹੀਂ ਦਿੱਤਾ ਗਿਆ। ਜਿੱਥੇ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਭਗਵੰਤ ਮਾਨ ਜੀ ਕਹਿੰਦੇ ਸੀ, ਪਰ ਕਹਿੰਦੇ ਇੱਥੇ ਤਾਂ ਬੰਦੇ ਮਰ ਜਾਂਦੇ ਆ, ਉਹਦਾ ਮੁਆਵਜ਼ਾ ਨਹੀਂ ਮਿਲਦਾਗਾ। ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਛੋਲੇ ਪਿੰਡ ਤੋਂ ਥੋੜ੍ਹੀ ਜਿਹੀ ਪਿੱਛੋਂ ਦੀ ਤਸਵੀਰ ਹੈ। ਇੱਕ ਤੁਹਾਨੂੰ ਸਮਝਾਉਣ ਦੀ ਹੋਰ ਕੋਸ਼ਿਸ਼ ਕਰਦਾ ਕਿ ਜਦੋਂ mehatpur ਤੋਂ jagraon ਮਾਰਗ ਤੇ ਜਾਈਏ ਤਾਂ ਪੁਲ ਦੇ ਚੜ੍ਹਦੇ ਵਾਲੇ ਪਾਸੇ ਤਕਰੀਬਨ 500 ਮੀਟਰ ਅੱਗੇ ਜਾ ਕੇ ਇਹ ਸਾਰੀ ਨੋਚ ਦੀ ਤਸਵੀਰ ਹੈ। ਜੇਕਰ ਕੋਈ ਹੋਰ ਦਰਸ਼ਕ ਦੇਖ ਰਿਹਾ ਹੈ, ਕਮੈਂਟਾਂ ਦੇ ਜ਼ਰੀਏ ਤੁਸੀਂ ਸਾਨੂੰ ਪੁੱਛ ਸਕਦੇ ਹੋ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਮੈਂ ਜਿੱਦਾਂ ਕਿ ਵਾਰ ਵਾਰ ਮੈਂ ਜ਼ਿਕਰ ਜਦੋਂ ਕਰਦਾ ਤਾਂ ਮੈਨੂੰ ਲੋਹੀਆਂ ਏਰੀਏ ਦਾ ਜ਼ਿਕਰ ਜ਼ਰੂਰ ਕਰਦਾ, ਕਿਉਂਕਿ ਉਹ ਏਰੀਆ ਮੇਰਾ ਦੇਖਿਆ ਹੋਇਆ, ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ, ਬੱਤਰ ਖਰਾਬ ਕੱਲ੍ਹ ਦੇ ਸੀ, ਪਰ ਅੱਜ ਹੋਰ ਵੀ ਮਾੜੇ ਹੋ ਚੁੱਕੇ ਆ। ਤਾਂ ਉੱਥੋਂ ਦੇ ਲੋਕਾਂ ਨੂੰ ਸੰਭਲ ਜਾਣਾ ਚਾਹੀਦਾ ਹੈ। ਕਿੰਨੇ ਆਸੇ-ਪਾਸੇ ਪਿੰਡ ਹੈ, ਉਹਨਾਂ ਨੂੰ ਉੱਥੋਂ ਸਮਾਨ ਚੱਕ ਲੈਣਾ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਖਤਰਾ ਪੈਦਾ ਹੋ ਸਕਦਾ। 23 ਦੇ ਵਿੱਚ ਜਦੋਂ ਪਾਣੀ ਆਇਆ ਸੀ ਤਾਂ ਸਮਾਨ ਚੱਕਣ ਦੀ ਉਹਨਾਂ ਕੋਲ ਫੁਰਸਤ ਨਹੀਂ ਸੀ। ਜਦੋਂ ਬੰਨ੍ਹ ਟੁੱਟਿਆ, ਹਾਲਾਤ ਇਸ ਤਰ੍ਹਾਂ ਬਣੇ ਹੋਏ ਸੀ ਕਿ ਇੱਕ ਘਰ ਦੀ ਇੱਕ ਮਾਤਾ ਉਹ ਰੋ ਪਈ ਸੀ, ਕਹਿੰਦੀ ਕਿ ਮੇਰੇ ਤਾਂ ਕੁੜੀ ਦਾ ਦਾਜ ਅਸੀਂ ਜੋੜਿਆ ਸੀ, ਉਹ ਵੀ ਦਰਿਆ ਦੇ ਵਿੱਚ ਹੜ੍ਹ ਗਿਆ। ਜਦੋਂ ਕਵਰੇਜ ਕਰਨ ਜਾਂਦੇ ਸੀ ਤਾਂ ਵਾਸ਼ਿੰਗ ਮਸ਼ੀਨਾਂ, ਹੋਰ ਸਮਾਨ ਲੋਕ ਉਹ ਆਪਣੀ ਆਪਣੀ ਲੱਭਣ ਲਈ ਆਉਂਦੇ ਵੀ ਸਾਡਾ ਇੱਥੇ ਰੁੜ ਗਿਆ, ਸਾਡਾ ਸਮਾਨ ਇਹ ਰੁੜ ਗਿਆ। ਤਾਂ ਇੱਦਾਂ ਦੇ ਹਾਲਾਤ ਨਾ ਕਿਤੇ ਹੋ ਜਾਣ, ਉਦੋਂ ਪਹਿਲਾਂ ਸਮਾਨ ਚੱਕ ਲੈਣਾ ਚਾਹੀਦਾ। ਲੋਹੀਆਂ ਏਰੀਏ ਦੀ ਵੱਡੀ ਅਪਡੇਟ, ਵੱਡੀ ਖਬਰ ਤੁਹਾਨੂੰ ਦੇ ਰਿਹਾ। ਇਸ ਵਕਤ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਸਵੇਰ ਦੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਅਜੇ ਤੱਕ ਪਾਣੀ ਘਟਿਆ ਨਹੀਂ, ਲਗਾਤਾਰ ਦਰਿਆ ਉਫਾਨ ਤੇ ਹੈ। ਸਵੇਰ ਪਹਿਲਾਂ 2 ਫੁੱਟ ਵਧਿਆ, ਫਿਰ 3, ਫਿਰ 4, ਤਾਂ ਹੁਣ ਤਕਰੀਬਨ 5.5 ਫੁੱਟ ਪਾਣੀ ਵੱਧ ਚੁੱਕਿਆ ਹੈ, ਜੋ ਇੱਕ ਵੱਡੀ ਅਪਡੇਟ ਹੈ ਕਿ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਚੁੱਕਿਆ ਹੈ, 1670.77 ਹੋ ਚੁੱਕਿਆ ਹੈ। 1670.77 ਭਾਖੜਾ ਦਾ ਲੈਵਲ ਹੈ। ਹਰੀਕੇ ਹੈੱਡ ਤੋਂ 2 ਲੱਖ ਪਾਣੀ ਛੱਡਿਆ ਜਾ ਰਿਹਾ ਹੈ, ਜੋ ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਦੇ ਵਿੱਚ ਅੱਗੇ ਤਬਾਹੀ ਮਚਾ ਰਿਹਾ ਹੈ। ਪੂਰਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਤਾਂ ਲੋਕ ਇੱਥੇ ਵੱਡੇ ਸਵਾਲ ਕਰਦੇ ਆ ਕਿ ਜੋ ਸਾਡੀ ਸਰਕਾਰ ਹੈ ਉਹ ਸਿਰਫ ਚੁਟਕਲੇ ਸੁਣਾਉਣ ਜੋਗੀ ਹੈ, ਹੋਰ ਕੁਝ ਨਹੀਂ ਕਰਦੀ। ਪੰਜਾਬ 'ਚ ਕਹਿੰਦੇ ਸਾਰਾ ਹੜ੍ਹ ਜੇ, ਇਹਨਾਂ ਨੂੰ ਕੀ ਹੈ, ਮੰਤਰੀਆਂ ਨੂੰ ਕੀ ਹੈ। ਇੱਕ ਹੋਰ ਤੁਹਾਨੂੰ ਗੱਲ ਇੱਥੇ ਮੈਂ ਜ਼ਿਕਰ ਵਾਰ-ਵਾਰ ਕਰਦਾ ਕਿ ਜਦੋਂ ਪਾਣੀ ਜ਼ਿਆਦਾ ਆ ਜਾਂਦਾ ਇੱਥੇ। ਜੇ ਇਹ ਹਾਲਾਤ ਬਣਦੇ ਆ ਤਾਂ ਫਿਰ ਇੱਥੇ MLA, MP ਬਹੁਤ ਸਾਰੇ ਇੱਥੇ ਆ ਜਾਣਗੇ ਫੋਟੋਆਂ ਕਰਵਾਉਣ ਦੇ ਲਈ, ਤਾਂ ਸਿਰਫ ਫੋਟੋਆਂ ਤੱਕ ਸੀਮਿਤ ਹੁੰਦੇ ਆ ਜਾਂ ਸਾਡੇ ਅਧਿਕਾਰੀ ਆਉਣ, ਫੋਟੋਆਂ ਸੈਲਫੀ ਕਰਕੇ ਤਾਂ ਫਿਰ ਚਲੇ ਜਾਂਦੇ ਆ। ਤਾਂ ਲੋੜ ਹੈ ਅੱਜ ਇੱਥੇ ਔਖੇ ਸਮੇਂ ਖੜਨ ਦੀ, ਆਮ ਲੋਕਾਂ ਦੀ ਬਾਂਹ ਫੜਨ ਦੀ। ਜੇਕਰ ਫੋਟੋਆਂ ਕਰਾਉਣ ਇੱਥੇ ਆਉਣਾ ਤਾਂ ਫਿਰ ਲੋਕ ਕਹਿੰਦੇ ਅਸੀਂ ਤਾਂ ਫਿਰ ਰੋੜੇ ਚੱਕ ਕੇ ਪਿੱਛੇ ਲੱਗਾਂਗੇ ਤੇ ਉਹਦਾ ਜ਼ਿੰਮੇਵਾਰ ਸਰਕਾਰ ਹੋਊਗੀ। ਜੇਕਰ ਔਖੇ ਟਾਈਮ ਸਰਕਾਰ ਸਾਡੇ ਨਾਲ ਨਹੀਂ ਖੜੀ ਤਾਂ ਫਿਰ ਕਹਿੰਦੇ ਬਾਅਦ ਵਿੱਚ ਵੀ ਕੋਈ ਇੱਥੇ ਨਾ ਆਵੇ, ਫੋਟੋਆਂ ਕਰਵਾਉਣ ਨਾ ਆਵੇ। ਇਹ ਵੱਡੇ ਸਵਾਲ ਨੇ। ਦੂਜੀ ਗੱਲ ਹੈ ਕਿ ਇੱਥੇ ਜਿੰਨਾ ਵੀ ਏਰੀਆ ਕੱਚੇ ਘਰ ਬਹੁਤ ਜ਼ਿਆਦਾ ਹੈ, ਤਾਂ ਜੋ ਲੋਕ ਨੇ ਉਹਨਾਂ ਦੇ ਜੋ ਘਰ ਨੇ ਉਹ ਘਰ ਪਾਣੀ ਦੇ ਵਿੱਚ ਬਾਰਿਸ਼ ਦੇ ਪਾਣੀ ਨਾਲ ਡਿੱਗ ਚੁੱਕੇ ਨੇ ਤੇ ਤਰਪਾਲਾਂ ਦਾ ਕੋਈ ਪ੍ਰਬੰਧ ਨਹੀਂ ਹੈ। ਲੋਕਾਂ ਨੂੰ ਕਿਸੇ ਨੇ ਕੋਈ ਪੁੱਛਿਆ ਨਹੀਂ। ਲੋਕਾਂ ਦੇ ਵਾਸਤੇ ਅਰੇਂਜਮੈਂਟ ਇਹ ਕਰਨਾ ਚਾਹੀਦਾ, ਜਿੰਨੀਆਂ ਕਿ ਮੰਡੀਆਂ ਪਈਆਂ, ਅਨਾਜ ਮੰਡੀਆਂ ਖਾਲੀ ਪਈਆਂ, ਤਾਂ ਉੱਤੇ ਸ਼ੈੱਡ ਵਗੈਰਾ, ਟੈਂਟ ਵਗੈਰਾ ਲਗਾ ਦੇਣੇ ਚਾਹੀਦੇ ਹੈ ਵੀ ਜੋ ਹੜ੍ਹ ਪੀੜਤ ਹੈ ਇੱਥੇ ਆ ਕੇ ਤੁਸੀਂ ਰੁਕੋ। ਦਰਿਆ ਉਫਾਨ ਤੇ ਆ, ਪਰ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਵੀ ਨਹੀਂ ਦੱਸਿਆ ਗਿਆ ਵੀ ਹਾਂ ਤੁਸੀਂ ਥੋੜ੍ਹਾ ਦੂਰ ਹੋ ਜਾਓ। ਹਾਂ, ਯੈਲੋ ਅਲਰਟ, ਰੈੱਡ ਅਲਰਟ, ਇੰਨੇ ਕੁ ਜਾਰੇ ਕਰਤਾ ਕਿ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਕਿਹੜਾ ਅਲਰਟ ਕਿੱਥੇ ਕੰਮ ਆਉਂਦਾ। ਲੋਕਾਂ ਨੂੰ ਇਹ ਨਹੀਂ ਪਤਾ, ਸਮਝ ਨਹੀਂ ਆ ਰਹੀ। ਇਕੱਲਾ ਅਲਰਟ ਕਰਨ ਦੇ ਨਾਲ ਫਾਇਦਾ ਨਹੀਂ ਆਉਣਾ। ਇਹ ਗੱਲ ਸਮਝਾਉਣੀ ਪੈਣੀ ਹੈ ਕਿ ਦਰਿਆ ਦੇ ਵਿੱਚ ਪਾਣੀ ਆ ਰਿਹਾ, ਦਰਿਆਵਾਂ ਤੋਂ ਤੁਸੀਂ ਦੂਰ ਰਹੋ, ਜਾਂ ਫਿਰ ਤੁਹਾਡੇ ਲਈ ਇਹ ਅਸੀਂ ਪੁਖਤੇ ਪ੍ਰਬੰਧ ਕਰ ਰਹੇ ਹਾਂ। ਸਰਕਾਰ ਚਾਹੇ ਸਰਕਾਰ ਨੇ ਕੰਟਰੋਲ ਰੂਮ ਸਥਾਪਿਤ ਕਰ ਦਿੱਤੇ ਆ, ਪਰ ਕੰਟਰੋਲ ਰੂਮਾਂ ਦਾ ਕਰਨਾ ਕੀ ਹੈ ਜਿਹੜੇ ਕੰਮ ਹੀ ਨਾ ਹੋਣ। ਲੋਕਾਂ ਨੂੰ ਤਾਂ ਨੰਬਰਾਂ ਦਾ ਨਹੀਂ ਪਤਾ ਕਿ ਡਾਇਲ ਕਿੱਥੇ ਕਰਨੇ ਤੇ ਫੋਨ ਕਿੱਥੇ ਲਾਉਣਾ ਹੈ। ਅਜੇ ਲੋਕਾਂ ਨੂੰ ਕੰਟਰੋਲ ਰੂਮਾਂ ਦਾ ਪਤਾ ਨਹੀਂ ਗਾ ਵੀ 1902 ਜਾਂ ਹੋਰ ਜਿੰਨਾ ਵੀ ਨੰਬਰ ਦਿੱਤਾ ਹੋਇਆ ਵੀ ਉਹ ਅਸੀਂ ਉੱਥੇ ਫੋਨ ਕਰਨਾ, ਅਜੇ ਤੱਕ ਕੋਈ ਪਤਾ ਨਹੀਂ ਹੈ। ਹਾਲਾਤ ਦਰਿਆ ਸਤਲੁਜ ਦੇ ਬੱਤਰ ਨੇ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਸੈਲਫੀਆਂ ਲੈਣ ਵਾਲੇ ਦਾ ਤਾਂਤਾ ਲੱਗਿਆ ਹੋਇਆ। ਹਾਲਾਤ ਬੜੇ ਮਾੜੇ ਨੇ ਤੇ ਕਿਸੇ ਵੀ ਟਾਈਮ ਸਾਹਮਣੇ ਜੇਕਰ ਕੋਈ ਵਿੱਚ ਡਿੱਗ ਜਾਂਦਾ ਤਾਂ ਫਿਰ ਆਪਾਂ ਕਹਿੰਦੇ ਹਾਂ ਕਿ ਇਹਦਾ ਪਰਮਾਤਮਾ ਦੀ ਅਣਹੋਣੀ ਹੈ, ਬੜਾ ਮਾੜਾ ਹੋਇਆ। ਇਹ ਹਾਲਾਤ ਨੇ ਇੱਥੇ ਤੇ ਬੇਨਤੀ ਹੈ ਪ੍ਰਸ਼ਾਸਨ ਨੂੰ ਇਸ ਤੇ ਨਿਗਾਹ ਨਾ ਰੱਖੇ, ਪਰ ਇੱਕ ਗੱਲ ਜ਼ਰੂਰ ਕਰਦਾ ਕਿ ਤੁਹਾਡੇ ਸਾਹਮਣੇ ਕੋਈ ਮਿਲ ਜੇ ਤਾਂ ਚਾਰ ਕੰਨ ਤੇ ਲਾ ਕੇ ਜ਼ਰੂਰ ਭਜਾਇਆ ਕਰੋ, ਕਿਉਂਕਿ ਜੇ ਮੈਂ ਇਹੋ ਜਿਹਾ ਕੰਮ ਕਰਦਾ ਤਾਂ ਪੱਤਰਕਾਰ ਚੰਗਾ ਨਹੀਂ ਲੱਗਦਾ। ਕਿਸੇ ਦੀ ਜਾਨ ਬਚ ਜੇ ਇੱਕ ਥੱਪੜ ਦੇ ਨਾਲ ਤਾਂ ਉਦੋਂ ਹੋਰ ਵੱਧ ਕੀ ਚਾਹੀਦਾ। ਹੁਣ ਉੱਥੇ ਸਾਹਮਣੇ ਮੁੰਡਾ ਖੜਾ ਸੀਗਾ ਤੇ ਅੱਗੇ ਦਰਿਆ ਕਿੰਨੀ ਦੂਰ ਹੈ, ਡਰ ਤਾਂ ਸਾਨੂੰ ਵੀ ਲੱਗ ਰਿਹਾ, ਜੇ ਰਿਪੋਰਟਿੰਗ ਅਸੀਂ ਕਰ ਰਹੇ ਹਾਂ ਦੂਰ, ਮੈਂ ਉਸ ਜਗ੍ਹਾ ਤੇ ਖੜ ਰਿਹਾ, ਤੁਸੀਂ ਤਸਵੀਰ ਦੇਖ ਸਕਦੇ ਹੋ। ਰੱਬ ਨਾ ਕਰੇ ਇੱਥੇ ਪਾਣੀ ਆ ਜਾਏ ਇੱਧਰੋਂ ਤਾਂ ਵੱਧ ਤੋਂ ਵੱਧ ਮੈਂ ਇੱਧਰ ਰੁੜ ਜਾਊਂਗਾ ਤੇ ਮੈਂ ਬਚਦਾ ਜਾਊਂਗਾ ਜਾਨ ਤੋਂ, ਪਰ ਜਦੋਂ ਬੰਦਾ ਉੱਥੇ ਖੜਾ ਹੋਊਗਾ ਤੇ ਅੱਗੇ 25-30 ਫੁੱਟ ਪਾਣੀ ਚੱਲ ਰਿਹਾ ਤਾਂ ਫਿਰ ਹਰੀਕੇ ਹੈੱਡ ਤੋਂ ਇਲਾਵਾ ਹੋਰ ਕੋਈ ਸੁੱਝਣਾ ਨਹੀਂ ਤੇ ਮਾਂ ਪਿਓ ਨੂੰ ਪੁੱਤ ਨਹੀਂ ਥਿਆਉਂਦੇ ਵਾਰ-ਵਾਰ। ਤੇ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ, ਸੈਲਫੀਆਂ ਦਾ ਤਾਂਤਾ ਨਹੀਂ ਲੱਗਣਾ ਚਾਹੀਦਾ। ਸੈਲਫੀ ਕਰਨੀ ਹੈ ਤਾਂ ਦੂਰ ਰਹਿ ਕੇ ਕਰ ਲਓ, ਅਜਿਹਾ ਨਾ ਹੋਵੇ ਕਿ ਤੁਸੀਂ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਜਾਓ। ਹਾਲਾਤ ਬੜੇ ਮਾੜੇ ਨੇ। ਇੱਕ ਵਾਰ ਹੋਰ ਤੁਸੀਂ ਦੇਖ ਸਕਦੇ ਹੋ ਇੱਧਰ ਇਹ ਹਾਲਾਤ ਨੇ। ਇਹ ਹੀਰੋ ਸਾਹਿਬ ਦੇਖ ਸਕਦੇ ਹੋ, ਇਹ ਹੀਰੋ ਸਾਹਿਬ ਫੋਟੋਆਂ ਕਰਵਾ ਰਹੇ ਨੇ ਤੇ ਬਾਈ ਚਾਂਸ ਜੇ ਪਾਣੀ ਜਾਂ ਕੁਝ ਹੋ ਜੇ ਤਾਂ ਫਿਰ ਇਹੋ ਜਿਹੇ ਨੌਜਵਾਨਾਂ ਤੇ ਪਰਚੇ ਵੀ ਦਰਜ ਹੋਣੇ ਚਾਹੀਦੇ। ਮੈਂ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂਗਾ, ਇਹ ਤਸਵੀਰ ਦੇਖ ਲਓ, ਜੇ ਕੋਈ ਪਛਾਣ ਲਓ।
ਜੇਕਰ ਬੰਦਾ ਇਹੋ ਜਿਹਾ ਦਰਿਆ 'ਚ ਹੜ੍ਹ ਜਾਂਦਾ ਹੈ, ਉਹ ਉੱਥੇ ਪਾਣੀ 'ਚ ਡਿੱਗ ਜਾਂਦਾ, ਤਾਂ ਉਸਦਾ ਜ਼ਿੰਮੇਵਾਰ ਕੌਣ ਹੋਵੇਗਾ? ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਤਾਂ ਜ਼ਰੂਰ ਦਿੱਤੀਆਂ, ਪਰ ਇਹ ਹਾਲਾਤ ਇਦਾਂ ਨਹੀਂ ਹੋਣੇ ਚਾਹੀਦੇਗੇ। ਹਾਂਜੀ, ਗਲਤ ਗੱਲ ਕੀ ਹੈ ਇੱਧਰ? ਕੌਣ ਕਹਿੰਦਾ ਗਲਤ ਕਰ ਰਿਹਾ? ਕੱਟ ਦੇਣਾ, ਕੋਈ ਨਹੀਂ। ਹਾਂਜੀ, ਗਲਤ ਗੱਲ ਕੀ ਹੈ ਦੱਸ ਕਾਕੇ? ਉੱਥੇ ਫੋਟੋ ਉੱਥੋਂ ਕਿਉਂ ਕਰਵਾ ਰਹੇ? ਕੀ ਹੈ? ਜੇ ਡਿੱਗੇ ਦਰਿਆ 'ਚ ਜ਼ਿੰਮੇਵਾਰ ਕੌਣ ਹੋਊਗਾ? ਹੈ ਕੋਈ ਦੱਸ, ਹੈ ਕੋਈ ਜਵਾਬ ਹੈ ਤੇਰੇ ਕੋਲ? ਨਹੀਂ ਹੈਗਾ। ਜੇ ਦਰਿਆ 'ਚ ਮਾਂ, ਤੇਰੀ ਮਾਂ ਨੂੰ ਪੁੱਤ ਲੱਭ ਜੂਗਾ ਦੁਬਾਰਾ?
ਉਹਨੇ ਕਿਹਾ ਮੈਂ।
ਨਹੀਂ, ਉਹਨੇ ਕਿਹਾ, ਉਹ ਤਾਂ ਕਹੂਗਾ ਦਰਿਆ 'ਚ ਛਾਲ ਮਾਰ ਦੇ, ਮਾਰ ਦੂੰਗਾ।
ਉਹ ਮੇਰੀ ਇੱਕ ਵੀਡੀਓ ਨਾ ਬਣਾ, ਉਹਨੇ ਕਿਹਾ।
ਉਹ ਤਾਂ ਕਹਿ ਦਿੰਦਾ ਕਿ ਦਰਿਆ 'ਚ ਛਾਲ ਮਾਰ, ਮਾਰ ਦੂੰਗਾ। ਮੈਂ ਕਹਿ ਦਿੰਦਾ ਮਾਰ ਦੂੰਗਾ, ਤਾਂ ਫਿਰ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤਾਂ ਇਹ ਹਾਲਾਤ ਕਈ ਵਾਰ ਮਾੜੇ ਜ਼ਰੂਰ ਬਣ ਜਾਂਦੇ ਆ। ਸਭ ਤੋਂ ਗੱਲ, ਚੱਲ ਆਪਾਂ ਉਸ ਗੱਲ ਤੇ ਆ ਜਾਂਦੇ ਆ। ਚੱਲ ਇਹ ਸੈਲਫੀ ਵਗੈਰਾ ਚੱਲਦੀਆਂ ਰਹਿੰਦੀਆਂ, ਕਈ ਵਾਰ ਮਜ਼ਾਕ ਵੀ ਚੱਲ ਜਾਂਦਾ। ਤੇ ਗੱਲ ਇਹ ਹੈ ਕਿ ਜੋ ਸਰਦੂਲ ਸਿੰਘ ਨੇ ਗੱਲ ਕੀਤੀ ਵਾਜਬ ਸੀ, ਗੱਲ ਦੇ ਵਿੱਚ ਦਮ ਜ਼ਰੂਰ ਸੀਗਾ। ਉਹਨਾਂ ਨੇ ਕਿਹਾ ਕਿ ਬੰਨਾਂ ਨੂੰ ਬੰਨ੍ਹਣ ਦੀ ਤਿਆਰੀ, ਨੋਚ ਨੂੰ ਬੰਨ੍ਹਣ ਦੀ ਤਿਆਰੀ ਹੋ ਜਾਣੀ ਚਾਹੀਦੀ ਹੈ ਤਾਂ ਜੋ ਹਾਲਾਤ ਮਾੜੇ ਨਾ ਹੋਣ। ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਧਰ ਤੱਕ ਤਸਵੀਰ, ਇੱਧਰ ਇੱਕ ਵਾਰ ਨਜ਼ਰ ਮਾਰ ਲਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਸ ਕਦਰ ਵੱਧ ਰਿਹਾ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਅੱਗੇ ਤੱਕ ਤਸਵੀਰ ਹੁਣ ਦਿਖਾਉਂਦੇ ਆ ਤੁਹਾਨੂੰ। ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਨੇ। ਦਰਿਆਵਾਂ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇੱਧਰ ਤਸਵੀਰ ਤੁਸੀਂ ਨਜ਼ਰ ਮਾਰਦੇ ਚੱਲੋ, ਮੈਂ ਤਸਵੀਰ ਸਾਰੀ ਦਿਖਾਉਂਦਾ ਜਾਣਾ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਲਗਾਤਾਰ। ਬਹੁਤ ਦੁਖਦਾਈ ਖਬਰ ਹੈ ਕਿ ਦਰਿਆਵਾਂ ਦਾ ਪੱਧਰ ਲਗਾਤਾਰ ਵੱਧ ਰਿਹਾ। ਲੋਹੀਆਂ ਇਲਾਕੇ ਲਈ ਸਭ ਤੋਂ ਵੱਡਾ ਖਤਰਾ ਹੈ। ਮੈਂ ਬੇਨਤੀ ਕਰਦਾ ਕਿ ਉਹ ਸੰਭਲ ਜਾਣ ਵੀਰੋ, ਸੰਭਲ ਜਾਓ। ਪਾਣੀ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ, ਦਰਖਤ ਡਿੱਗਣੇ ਸ਼ੁਰੂ ਹੋ ਚੁੱਕੇ ਹੈ। ਸਾਹਮਣੇ ਦੇਖ ਸਕਦੇ ਹੋ, ਵੱਡਾ ਦਰਖਤ ਇੱਕ ਸਫੈਦੇ ਦਾ ਡਿੱਗਿਆ ਹੋਇਆ। ਇਹ ਪਾਣੀ ਦੇ ਵਹਾਅ ਦੇ ਵਿੱਚ ਡਿੱਗਿਆ ਹੋਇਆ ਤੇ ਕੁਝ ਟਾਈਮ ਬਾਅਦ ਦਰਿਆ ਦੀ ਭੇਟ ਚੜ੍ਹ ਜੂਗਾ ਇਹ। ਤਾਂ ਹਾਲਾਤ ਬਹੁਤ ਮਾੜੇ ਨੇ, ਨੋਚ ਨੂੰ ਢਾਹ ਲੱਗੀ ਹੋਈ ਹੈ। ਵੱਡੀ ਖਬਰ, ਵੱਡੀ ਅਪਡੇਟ, ਸਿੱਧੀਆਂ ਤਸਵੀਰਾਂ ਲਾਈਵ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪਾਣੀ ਉਫਾਨ ਤੇ ਆ ਪੂਰਾ, ਜ਼ੋਰਾਂ ਤੇ ਪਾਣੀ। ਬਹੁਤ ਵੱਡੀ ਤਸਵੀਰ, ਵੱਡੀ ਖਬਰ। ਆਹ ਦੇਖ ਸਕਦੇ ਹੋ, ਇਹ ਸਾਰੇ ਜੋ ਮੁੰਡੇ ਖੜੇ ਆ, ਸਾਰੇ ਦਰਿਆ ਦੇਖਣ ਆਏ ਆ। ਪਰ ਮਤਾ ਉਹ ਦੇਖ ਲਓ, ਸੋ ਸਾਹਮਣੇ ਕੀ ਹੋਇਆ, ਉਹ ਹਾਲਾਤ ਬਣੇ ਹੋਏ ਸਾਹਮਣੇ। ਵੱਡੀ ਤਸਵੀਰ ਹੈ, ਵੱਡੀ ਤਸਵੀਰ, ਦੁਖੀ ਕਰਨ ਵਾਲੀ ਤਸਵੀਰ। ਨੋਚ ਲੰਮੀ ਢਾਹ ਲੱਗੀ ਹੋਈ ਹੈ ਇੱਥੇ ਵੀ, ਢਾਹ ਲੱਗ ਚੁੱਕੀ ਹੈ, ਲਗਾਤਾਰ ਵਿੱਚ ਡਿੱਗ ਰਹੀ ਹੈ ਨੋਚ, ਸਾਹਮਣੇ ਦੇਖ ਸਕਦੇ ਹੋ।
ਮੈਨੂੰ ਲੱਗਿਆ ਵੀ ਨਾ ਪੰਗੇ ਤੋਂ।
NNR news ਹੈ ਬਸ।
ਵਗੈਰਾ ਚੱਲਦੀ ਰਹਿੰਦੀ ਹੈ, ਕਈ ਤਾਂ ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਪਰ ਹਾਲਾਤ ਬਹੁਤ ਜ਼ਿਆਦਾ ਮਾੜੇ ਬਣੇ ਆ, ਚਾਰੇ ਪਾਸੇ ਪਾਣੀ ਹੀ ਪਾਣੀ, ਪਾਣੀ ਦਾ ਕਹਿਰ ਹੈ।
ਗੇਮਿੰਗ ਚੱਲ ਪਈ।
ਤਾਂ ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਚਲਦੇ ਚਲਦੇ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਦੀ ਸਿੱਧੀਆਂ ਰਿਪੋਰਟ ਜੋ ਹੈ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਸਾਹਮਣੇ ਹੈ। ਜਲ ਪੱਧਰ ਦਰਿਆ ਦਾ ਲਗਾਤਾਰ ਵੱਧ ਰਿਹਾ, ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਕਾਫੀ ਜ਼ਿਆਦਾ ਮਾੜੇ ਬਣੇ ਹੋਏ ਆ। ਇੱਧਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਇਹ ਵਾਰੀ ਕਿ ਪਾਣੀ ਕਾਫੀ ਜ਼ਿਆਦਾ ਵੱਧ ਰਿਹਾ। ਤਾਂ ਜਾਂਦੇ ਜਾਂਦੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਜਲਦੀ ਮੈਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ ਆਨੰਦ NNR news. ਬਹੁਤ ਬਹੁਤ ਧੰਨਵਾਦ।